ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਵੱਲੋਂ ਸੱਚ ਕਿਹਾ ਜਾਂਦਾ ਸੀ ਕਿ ਇੱਕੀਵੀਂ ਸਦੀ ਵਿੱਚ ਜਾ ਕੇ ਘੋਰ ਕਲਯੁੱਗ ਵੇਖਣ ਨੂੰ ਮਿਲੇਗਾ, ਜਿਹਦੀਆਂ ਉਦਾਹਰਨਾਂ ਹੁਣ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਜ਼ਾ ਉਦਾਹਰਣ Ludhiana ਦੇ ਬੱਗਾ ਕਲਾਂ ਦੇ ਨਿਊ ਸ਼ਿਵਪੁਰੀ ਦੀ ਗਲੀ ਨੰਬਰ ਤਿੰਨ ਤੋਂ ਵੇਖਣ ਨੂੰ ਮਿਲੀ ਹੈ, ਜਿੱਥੇ ਇੱਕ ਬਜ਼ੁਰਗ ਜੋੜੇ ਨੇ ਆਪਣੇ ਬੇਟੇ, ਦੋ ਬਹੂਆਂ, ਦੋ ਪੋਤਿਆਂ ਦੇ ਵੱਲੋਂ ਮਿਲ ਕੇ ਕੁੱਟਣ ਦੇ ਦੋਸ਼ ਲਾਏ ਨੇ। ਇੱਥੋਂ ਤੱਕ ਕਿ ਘਰ ਤੋਂ ਵੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਬਜ਼ੁਰਗ ਜੋੜੇ ਦਾ ਦੋਸ਼ ਹੈ ਉਹਨਾਂ ਦਾ ਘਰ ਹੜੱਪਣ ਦੇ ਲਈ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਗੰਭੀਰ ਰੂਪ ਨਾਲ ਜ਼ਖਮੀ ਹੋਏ ਜੋੜੇ ਨੂੰ ਸਿਵਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਸ ਤੋਂ ਬਾਅਦ ਉਹਨਾਂ ਨੇ ਥਾਣਾ ਸੁੰਦਰ ਨਗਰ ਦੀ ਪੁਲਿਸ ਨੂੰ ਸ਼ਿਕਾਇਤ ਵੀ ਦਿੱਤੀ ਹੈ। ਲੇਕਿਨ ਜੋੜੇ ਦਾ ਦੋਸ਼ ਹੈ ਕਿ ਸਹੀ ਤਰੀਕੇ ਨਾਲ ਚੱਲ ਨਾ ਪਾਉਣ ਦੇ ਬਾਵਜੂਦ ਵੀ ਗਿਆਰ੍ਹਵੇਂ ਦਿਨ ਉਹ ਥਾਣੇ ਦੇ ਚੱਕਰ ਕੱਟਣ ਨੂੰ ਮਜਬੂਰ ਨੇ, ਲੇਕਿਨ ਪੁਲਿਸ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ, ਜਿਸ ਦੇ ਚਲਦੇ ਉਹ ਪੁਲਿਸ ਕਮਿਸ਼ਨਰ ਦਫ਼ਤਰ ਦੇ ਵਿੱਚ ਸ਼ਿਕਾਇਤ ਦੇਣ ਪਹੁੰਚੇ ਨੇ, ਜਿੱਥੇ ਡੀਸੀਪੀ ਰੁਪਿੰਦਰ ਸਿੰਘ ਦੇ ਵੱਲੋਂ ਹੈ ਜਿਹੜਾ ਉਹਨਾਂ ਦੀ ਸ਼ਿਕਾਇਤ ਲਈ ਗਈ ਹੈ, ਉਚਿਤ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ।
ਲੈ ਕੇ ਆਏ ਅਫਸਰਾਂ ਕੋਲ ਬਈ ਇਹ ਛੋਟੇ ਅਫਸਰ ਕੋਈ ਕੰਮ ਨਹੀਂ ਕਰਦੇ, ਥਾਣੇ ਵਾਲੇ ਕੋਈ ਕੰਮ ਨਹੀਂ ਕਰਦੇ।
ਹੂੰ
ਇਸ ਨੂੰ ਘਰ ਆ ਕੇ ਬਿਆਨ ਵੀ ਲੈ ਗਏ। ਪਹਿਲਾਂ ਪੰਜ ਚਾਰ ਵਾਰੀ ਬਿਆਨ ਲੈਣ ਆਏ, ਉੱਧਰ ਡਰਾਮਾ ਕਰਕੇ ਆਉਂਦੇ ਰਹੇ, ਜਾਂਦੇ ਰਹੇ। ਫਿਰ ਬਾਈ ਤੇਈ ਤਰੀਕ ਨੂੰ ਬਿਆਨ ਲੈ ਕੇ ਗਏ, ਮੇਰਾ ਬਿਆਨ ਲੈ ਕੇ ਗਏ। ਅੱਜ ਅੱਠ ਨੌ ਦਿਨ ਹੋ ਗਏ, ਨਾ ਕੋਈ ਐਫ ਆਈ ਆਰ ਲਿਖੀ ਹੈ, ਨਾ ਕੋਈ ਥਾਣੇਦਾਰ ਫੋਨ ਚੱਕਦਾ,
ਜਦੋਂ ਦਾ ਮੇਰਾ ਸਾਰਾ ਲਾਸ਼ਾਂ ਪਈ ਹੋਈਆਂ ਸੀ, ਲਿਖਦੇ ਹੀ ਕੋਈ ਨਹੀਂ।
ਹੂੰ
ਨਾ ਬੁਲਾਉਂਦਾ ਕੋਈ। ਪੰਜਾਹ ਫੋਨ ਮਾਰ ਲਏ ਉਹਨੇ ਘੱਟ ਤੋਂ ਘੱਟ, ਫੋਨ ਕਰਨਾ ਹੀ ਬੰਦ ਕਰਤਾ ਵਾ।
ਹੂੰ ਹੂੰ
ਹਾਰ ਕੇ ਅਸੀਂ ਆ ਵੱਡੇ ਕਮਿਸ਼ਨਰ ਸਾਹਿਬ ਕੋਲ ਆਏ
ਸਾਰੇ ਮੇਰੇ ਇੱਥੇ ਲਾਸ਼ਾਂ ਪਈਆਂ
ਤੇ
ਟੁੱਟੇ ਭੱਜੇ ਨਾਲ।
ਰਾਤ ਨੂੰ, ਸਾਰੀ ਰਾਤ
ਕਮਿਸ਼ਨਰ ਸਾਹਿਬ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਇਨਸਾਨ ਨੇ।
ਬਹੁਤ
ਕਮਿਸ਼ਨਰ ਸਾਹਿਬ ਬਹੁਤ ਅੱਛੇ ਢੰਗ ਨਾਲ ਗੱਲ ਸੁਣਦੇ ਆ।
ਸੁਣਿਆ ਉਹਨਾਂ ਦਾ ਨਾਂ ਸੁਣਿਆ ਜੀ, ਬਹੁਤ ਨਾਂ ਨੇ, ਬਹੁਤ ਵਧੀਆ, ਬੜੇ ਇਮਾਨਦਾਰ ਓਨੈਸਟਲੀ ਬੰਦੇ ਨੇ ਔਰ ਔਰ ਬਹੁਤ ਮਿਹਰਬਾਨ ਹੈ।
ਕਿੱਥੇ ਹੈ ਉਹ? ਉਹਨਾਂ ਦਾ ਨਾਮ ਹੈ।
ਅੱਛਾ, ਤੇ ਉਹ ਮੈਟਰ ਕੀ ਹੈ ਵੀ ਤੁਸੀਂ ਕਿਉਂ ਆਏ ਹੋ ਕਮਿਸ਼ਨਰ ਸਾਹਿਬ ਕੋਲ, ਇੰਨਾ ਮਜਬੂਰ ਹੋ ਕੇ ਆਏ ਤੁਸੀਂ ਅੱਜ?
ਸਾਨੂੰ ਮਾਰਦੇ, ਕਹਿੰਦੇ ਸਿਰਹਾਣਾ ਦੇ ਕੇ ਮਾਰ ਦੇਣਾ ਹੈ।
ਮੈਟਰ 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 ਇਹ ਆ, ਉਹਨਾਂ ਨੇ ਪਿਆਰ ਨਾਲ ਕਰਕੇ ਕਹਿ ਕੇ ਕਿ ਤੈਨੂੰ ਬੈਠੇ ਬਿਠਾਏ ਬਿਸਤਰੇ 'ਤੇ ਰੋਟੀ ਪਾਣੀ ਆਊਗਾ, ਤੁਹਾਨੂੰ ਉੱਪਰ ਨਹੀਂ ਚੜ੍ਹਨਾ ਪਊਗਾ, ਥੱਲੇ ਨਹੀਂ ਚੜ੍ਹਨਾ ਪਊਗਾ, ਬੈਠੇ ਹੀ ਸੇਵਾ ਕਰਾਂਗੇ, ਜਿੱਥੇ ਕਹੋਗੇ ਯਾਤਰਾ ਕਰਾਵਾਂਗੇ, ਤੁਹਾਨੂੰ ਲੈ ਜਾਵਾਂਗੇ, ਦਵਾਈ ਦਵਾਵਾਂਗੇ, ਇਲਾਜ ਕਰਾਵਾਂਗੇ। ਉਹ ਉਹ ਇੱਦਾਂ ਭੁਲੋ ਕੇ ਇਹਦੇ ਕੋਲ ਰਜਿਸਟਰੀ ਕਰਵਾ ਲਈ ਆਪਣੀ। ਉਹ ਰਜਿਸਟਰੀ 'ਚ ਲਿਖਿਆ ਸੀਗਾ ਵੀ ਜਿਹੜਾ ਕੋਈ ਵਾਅਦਾ ਖਿਲਾਫੀ ਦੋਨਾਂ ਦਾ ਕਰੂ, ਉਹ ਰਜਿਸਟਰੀ ਜਿਹਦੀ ਕੈਂਸਲ ਹੋਊਗੀ।
ਹੂੰ ਹੂੰ
ਉਹ 'ਚ ਲਿਖਿਆ। ਉਹ ਕੀ ਉਰਦੂ ਦਾ ਮਹਿਰੂਬਾ ਕਹਿੰਦੇ ਆ ਜਾਂ ਬਾਹਕ ਕਹਿੰਦੇ ਆ।
ਹੂੰ ਹੂੰ
ਉਹ ਉਹਦਾ ਧਾਰਾ ਤੇਈ ਦੇ ਮੁਤਾਬਕ ਇਹਦੀ ਕਾਰਵਾਈ ਕੀਤੀ ਜਾਊਗੀ।
ਹੂੰ ਹੂੰ।
ਉਹ ਕਹਿੰਦੇ ਐਸ ਡੀ ਐਮ ਸਾਡੇ ਵਾਕਫ ਹੈ ਸਾਡੇ।
ਅੱਛਾ, ਐਦਾਂ ਦੇ ਨੂੰਹਾਂ ਧੀਆਂ ਹੋਣੀਆਂ ਚਾਹੀਦੀਆਂ ਨੇ ਜਿੱਦਾਂ ਦੇ ਨੂੰਹ ਧੀ ਤੁਹਾਡੇ ਆ।
ਬਸ ਇਹੋ ਜਿਹੇ ਨੂੰਹਾਂ ਧੀਆਂ ਸਾਰੇ ਸਾਰੇ ਸੰਸਾਰ 'ਚ ਹੋਣ ਜੀ, ਸਾਡੇ ਇਕੱਲੇ ਦੇ ਨਾ ਹੋਣ, ਸਾਰੇ ਸੰਸਾਰ 'ਚ ਹੋਣ।
ਹੂੰ
ਜਿੱਦਾਂ ਲੰਮੇ ਪਾ ਪਾ ਕੇ ਕੁੱਟਦੇ ਹੈ,
ਹੂੰ
ਬੂਹਾ ਗੇਟ ਬੰਦ ਕਰ ਲਈਏ।
ਹੈਂ ਵਾਲਾਂ ਤੋਂ ਬਾ ਦੋਨੇ ਗੇਟ ਬੰਦ ਕਰਕੇ ਨੂੰਹਾਂ ਨੇ, ਦੋਨੇ ਨੂੰਹਾਂ ਨੇ ਕੁੱਟਿਆ। ਮੁੰਡਿਆਂ ਦੀ ਮਾਂ ਨੂੰ, ਮੁੰਡਿਆਂ ਨੂੰ ਵਿਗਾੜਨ ਵਾਲੀ ਮੁੰਡਿਆਂ ਦੀ ਮਾਂ ਹੈ, ਉਹਨੇ ਵਾਲਾਂ ਤੋਂ ਪੱਟ ਪੱਟ ਕੇ ਘਸੁੰਨ ਮਾਰੇ, ਪਟਕ ਪਟਕ ਕੇ ਮਾਰੀ, ਮੁੰਡਿਆਂ ਨੇ ਮਾਰੀ, ਉਹਨਾਂ ਦੀ ਮਾਂ ਨੇ ਵੀ ਮਾਰਿਆ।
ਦੋ ਪੋਤੇ ਸੀ, ਦੋ ਬਦਮਾਸ਼ਾਂ ਨੇ ਲੈ ਲਿਆ।
ਬਿਲਕੁਲ ਇਹ ਪਤਾ ਨਹੀਂ ਕਿ ਰੱਬ ਦੀ ਮਿਹਰਬਾਨੀ ਕਰਕੇ ਬਚੀ ਹੈ ਜਾਂ ਹੋਰ ਹੈ।
ਮੇਰੀ ਗਰਦਨ ਨਹੀਂ ਉੱਤੇ, ਗਰਦਨ ਤੋਂ ਗਰਦਨ 'ਚ ਮੁੱਕੇ ਮਾਰ ਮਾਰ।
ਕਦੀ ਤੀਹ ਸਾਲ ਹੋ ਗਏ ਵਿਆਹੀ ਨੂੰ, ਕਦੀ ਪਾਣੀ ਦਾ ਗਲਾਸ ਨਹੀਂ ਦਿੱਤਾ, ਕਦੀ ਹੋਰ ਨਹੀਂ ਦਿੱਤਾ। ਹੋਰ ਸੇਵਾ ਪਾਣੀ ਤਾਂ ਕਰਨੀ ਕੀ, ਸੇਵਾ ਕਰਨੀ ਕੀ ਹੈ।
ਕਹਿੰਦੇ ਪਾਣੀ ਮੰਗਦੇ, ਕਹਿੰਦੀ ਤੁਹਾਨੂੰ ਪਿਸ਼ਾਬ ਵੀ ਨਾ ਪਿਲਾਵਾ।
ਉੱਪਰ ਚੜ੍ਹੇ ਨੂੰ ਉੱਪਰ ਚੜ੍ਹੇ ਨੂੰ ਕਿੰਨੇ ਸਾਲ ਹੋ ਗਏ, ਧੁੱਪੇ ਨਹੀਂ ਬੈਠਾ।
ਤੇ ਕਿ ਕਿਹੜੇ ਵੱਡੇ ਮ- ਬੇਟੇ ਵੱਲੋਂ ਕੋਈ ਕੁੱਟਮਾਰ ਕੀਤੀ ਜਾਂਦੀ, ਛੋਟੇ ਬੇਟੇ ਵੱਲੋਂ?
ਸਾਰਿਆਂ ਤੋਂ ਛੋਟਾ।
ਇਹ ਸਾਰੇ ਤੋਂ ਛੋਟਾ ਬੇਟਾ ਹੈ ਅਮਨ ਕੁਮਾਰ, ਉਹ ਉਹਨੇ ਕੁੱਟਮਾਰ ਕੀਤੀ ਹੈ।
ਹੂੰ ਹੂੰ।
ਉਹਨੇ ਇਸ਼ਾਰਾ ਕੀਤਾ, ਕੁੱਟੋ ਇਹਨਾਂ ਨੂੰ, ਭੈਣ ਚੋਦਾਂ ਨੂੰ, ਮਾਰੋ ਇਹਨਾਂ ਨੂੰ। ਦੋਏ ਮੁੰਡਿਆਂ ਨੇ ਪਟਕ ਪਟਕ ਕੇ ਮਾਰਿਆ ਜਾਂ ਹੋਰ ਕੀਤਾ।
ਇਹ ਕਿਹੜੇ ਏਰੀਏ 'ਚ ਰਹਿੰਦੇ ਤੁਸੀਂ?
ਅਸੀਂ ਨਿਊ ਸ਼ਿਵਪੁਰੀ ਵਾਰਡ ਨੰਬਰ ਤੇਈ, ਆਮਣੇ ਸਾਹਮਣੇ ਕੌਂਸਲਰ ਦਾ ਘਰ ਹੈ।
ਹੂੰ। ਕਿੰਨੇ ਸਾਲਾਂ ਤੋਂ ਉੱਥੇ ਰਹਿ ਰਹੇ ਹੋ?
ਉਹ ਅਸੀਂ ਰਹਿ ਰਹੇ ਹਾਂ, ਚਾਲੀ ਸਾਲ ਤੋਂ ਉੱਤੇ ਹੋ ਗਏ ਮੈਨੂੰ ਉੱਥੇ ਰਹਿੰਦੇ ਨੂੰ,
ਜਦੋਂ ਬਾੜ੍ਹ ਆਈ ਸੀ,
ਹੂੰ
ਚਾਲੀ ਸਾਲ ਤੋਂ ਉੱਤੇ ਹੋ ਗਏ ਮੈਨੂੰ ਰਹਿੰਦੇ ਨੂੰ।
ਹੂੰ।
ਔਰ ਕੌਂਸਲਰ ਦਾ ਘਰ ਸਾਹਮਣੇ ਹੈ। ਕੌ ਕੌਂਸਲਰ ਤਾਂ
ਕੌਂਸਲ ਸਾਹਿਬ ਮਦਦ ਕਰਦੇ ਤੁਹਾਡੀ?
ਅੱਜ ਤੱਕ ਪੁੱਛਣ ਨਹੀਂ ਆਇਆ।
ਮਹੱਲੇ ਮਹੱਲੇ ਦਾ, ਚੁੱਪ ਕਰ, ਕੌਂਸਲਰ ਤਾਂ ਮਹੱਲੇ ਦਾ ਮਾਂ ਬਾਪ ਹੁੰਦਾ, ਹੋਰ ਹੁੰਦਾ। ਕਦੀ ਉਹਨੇ ਆ ਕੇ ਇਹ ਨਹੀਂ ਪੁੱਛਿਆ ਬਈ ਕੀ ਹੋਇਆ ਅੰਕਲ ਮੇਰਾ, ਅੰਕਲ ਅੰਕਲ ਸੁੱਕਾ ਹੀ ਅੰਕਲ ਅੰਕਲ ਨੂੰ ਕਰੀ ਜਾਂ ਬੇੜਾ ਗਰਕ ਹੋਵੇ।
ਕਈ ਵਾਰੀ ਪਰਿਵਾਰ ਦੇ ਆਹਮਣੇ ਸਾਹਮਣੇ
ਕਾ ਆ
ਆ ਵੀ ਦਿਖਾ ਦੇ ਯਾਰ, ਆ ਦੇਖ ਕਿੱਦਾਂ ਪਟਕ ਪਟਕ ਕੇ, ਆ ਦੇਖ,
ਘਰ ਹੁੰਦਾ, ਪਰਿਵਾਰ ਕਰਕੇ ਵੀ ਕਈ ਵਾਰੀ ਦਿੱਕਤ ਹੋ ਜਾਂਦੀ ਹੈ ਵੀ। ਹਾਂਜੀ।
ਆ ਆਹ ਦੇਖੋ ਸੱਟਾਂ, ਆਹ ਦੇਖੋ ਕਿੱਦਾਂ ਹੈ।
ਆ ਦੇਖੋ ਕਿੱਦਾਂ ਕਟਕ। ਆ ਲੱਕ ਤੋੜ
ਇਹ ਬੇਟੇ ਵੱਲੋਂ ਬੇ-
ਇੱਥੇ ਲੱਕ ਲੱਕ
ਪੋਤਿਆਂ ਨੂੰ,
ਬੇਟੇ ਵੱਲੋਂ ਕੁ-
ਉਹ ਟੁੱਟਿਆ ਪਿਆ ਹੈ ਜੀ।
ਪੋਤਿਆਂ ਨੂੰ, ਦੋਨੋਂ ਪੋਤੇ।
ਆ ਇਹਨਾਂ ਦੇ ਦੋਨੇ ਪੋਤਿਆਂ ਨੇ।
ਤੇ ਤੇ ਵੱਡਾ ਬੇਟਾ ਕਿਵੇਂ ਹੈ?
ਵੱਡਾ ਬੇਟਾ ਉਹ ਨਾ ਹੋਣ ਦੇ ਬਰਾਬਰ ਹੈ, ਉਹ ਸੀਗਾ ਹੀ ਨਹੀਂ।
ਉਹ ਸੀਗਾ ਨਹੀਂ ਘਰੇ,
ਹਾਂ।
ਉਹ ਵੀ ਨਹੀਂ ਸੀਗਾ।
ਉਹ ਉਹਨੂੰ ਡਰਾ ਕੇ ਧਮਕਾ ਕੇ ਉਹਨੂੰ ਚੁੱਪ ਕਰਾਇਆ, ਤੈਨੂੰ ਜੇ ਇਹਨਾਂ ਨਾਲ ਤੁਰਿਆ ਤੈਨੂੰ ਵੱਢ ਦੇਵਾਂਗੇ।
ਅੱਛਾ, ਵੱਡਾ ਮੁੰਡਾ ਸਾਥ ਦਿੰਦਾ ਵੈਸੇ ਤੁਹਾਡਾ?
ਆ ਹੈਂ
ਨਹੀਂ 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 ਨਹੀਂ,
ਵੱਡਾ ਮੁੰਡਾ ਸਾਥ ਦਿੰਦਾ ਤੁਹਾਡਾ?
ਨਾ ਨਾ ਕੋਈ ਸਾਥ ਦਿੰਦਾ, ਡਰਾਉਂਦੇ ਉਹਨੂੰ, ਡਰਾਇਆ।
ਸਾਡਾ ਕੋਈ ਨਹੀਂ ਸਾਨੂੰ ਡਰਾਉਂਦੇ।
ਅੱਛਾ, ਹੁਣ ਅਪੀਲ ਕੀ ਹੈ ਤੁਹਾਡੀ ਕਮਿਸ਼ਨਰ ਸਾਹਿਬ ਨੂੰ?
ਅਪੀਲ ਇਹ ਹੈ ਵੀ ਇਹ ਸਾਨੂੰ ਇਹਨਾਂ ਕਾਤਲਾਂ ਤੋਂ ਬਚਾਇਆ ਜਾਵੇ। ਰਾਤ ਨੂੰ ਉਹ ਜੰਦੇ ਕੁੰਡੇ ਸਾਰੇ ਤੋੜੇ ਆ, ਰੱਸੀਆਂ ਬੰਨ੍ਹ ਬੰਨ੍ਹ ਕੇ ਅਸੀਂ ਸੌਂਦੇ ਆ ਵੀ ਤੁਹਾਨੂੰ ਸਿਰਹਾਣਿਆਂ ਦੇ ਕੇ ਮਾਰ ਦੇਵਾਂਗੇ ਜਾਂ।
ਜੰਦੇ ਵੀ ਤੋੜਤੇ, ਸਾਡਾ ਸਾਰਾ ਸਮਾਨ ਤੋੜਤਾ।
ਅੱਛਾ, ਤੇ ਕਹਿੰਦੇ
ਹਾਂ
ਡਰਾਵਾ ਦਿੰਦੇ ਸਾਨੂੰ।
ਤੁਸੀਂ ਕਹਿੰਦੇ ਵੀ ਡ- ਗ- ਗਾਣੇ ਗੁਣੇ ਲਾ ਕੇ ਡੈਕ ਦੀ ਟੀਵੀ ਦੀ ਆਵਾਜ਼ ਵਧਾ ਕੇ ਕੁੱਟਦੇ ਆ।
ਆਹੋ, ਬਸ ਬਿਲਕੁਲ ਇਹੀ ਕੰਮ ਕਰਦੇ ਆ।
ਆਹੋ, ਏਦਾਂ ਹੀ ਕਰਦੇ ਆ।
ਜਦ ਜਦ ਕੁੱਟਦੇ ਆਪਣੀ ਫੋਟੋਆਂ ਖਿੱਚ ਲੈਂਦੇ, ਸਾਨੂੰ ਕੋਈ ਫੋਟੋ ਨੂੰ ਖਿੱਚਣੀ ਆਉਂਦੀ, ਕੋਈ ਮੋਬਾਈਲ ਨਹੀਂ ਦੇਖਣਾ ਆਉਂਦਾ, ਕੋਈ ਕਰਨਾ ਨਹੀਂ ਆਉਂਦਾ, ਕੋਈ ਲੈਣਾ ਨਹੀਂ ਦਿੰਦਾ, ਨਾ ਫੀਡ ਕਰਨਾ ਆਉਂਦਾ।
ਸਾਡੀ ਫੋਟੋ ਖਿੱਚ।
ਤੇ ਇਹ ਸੀਸੀ ਕੈਮਰੇ ਦੀ ਫੁਟੇਜ ਤੁਹਾਡੇ ਕੋਲ ਕਿੱਦਾਂ ਆਈ ਹੈ?
ਆ ਆਪਾਂ ਆ ਪੰਜ ਸੌ ਪੰਜ ਸੌ ਰੁਪਏ ਦਾ ਮੋਬਾਈਲ ਮੇਰੇ ਕੋਲ ਹੈਗਾ, ਇਹ ਸੁਣਨਾ ਅਤੇ ਕਰਨਾ।
ਚਾਰ ਫੋਨ ਤੋੜਤੇ ਸਾਡੇ ਚਾਰ।
ਐਨਕ ਮੇਰੀ ਛੱਬੀ ਸੌ ਰੁਪਏ ਦੀ ਐਨਕ ਤੋੜਤੀ, ਤੋੜ ਕੇ ਪਰੇ ਮਾਰੀ। ਆਹ ਹੁਣ ਹਜ਼ਾਰ ਰੁਪਏ ਦਾ ਨਵਾਂ ਚਸ਼ਮਾ ਲਵਾਇਆ।
ਮੇਰਾ ਨਾਮ ਸ਼ਾਂਤੀ ਰਾਣੀ।
ਜੀ ਮਾਤਾ ਜੀ, ਹਾਂ, ਕੀ ਕਹਿਣਾ ਚਾਹੋਗੇ? ਅੱਜ ਪੁਲਿਸ ਕਮਿਸ਼ਨਰ ਆਫਿਸ ਆਏ ਸੀ ਤੁਸੀਂ,
ਪੁਲਿਸ ਕਮਿਸ਼ਨਰ ਕਾ ਅੱਗੇ ਬੇਨਤੀ ਹੈ, ਸਾਡੀ ਸੁਣਾਈ ਕੀਤੀ ਜਾਵੇ, ਸਾਡੀ ਸੁਣਾਈ ਨਹੀਂ ਹੋ ਰਹੀ ਕੋਈ ਵੀ।
ਕੀ ਮਾਮਲਾ ਕੀ ਹੈ? ਕਿ ਮਤਲਬ ਕਿਸ ਲਈ ਤੁਸੀਂ,
ਮਾਮਲਾ ਕੇ ਮਾਰਦੇ ਆ, ਕੁੱਟਦੇ ਆ ਸਾਨੂੰ,
ਕੌਣ ਕੌਣ ਮਾਰਦਾ ਵਾ?
ਕੌਣ ਮਾਰਦਾ ਹੈ?
ਪੋਤੇ ਮਾਰਦੇ ਆ, ਔਰ ਕੌਣ ਮਾਰਦੇ ਆ?
ਕਿਸੇ ਚੀਜ਼ ਕਿਨ ਕਿਸ ਚੀਜ਼ ਲਈ,
ਨਹੁੰਆਂ ਮਾਰਦੀ,
ਨਹੁੰਆਂ ਵੀ, ਪੋਤੇ ਵੀ, ਸਾਰੇ ਗੇਟ ਬੰਦ ਕਰ ਕਰ ਮਾਰਦੇ ਆ ਸਾਨੂੰ।
ਕਿਸ ਚੀਜ਼ ਲਈ ਮਾਰਦੇ? ਕਿਉਂ ਮਾਰ
ਨਹੁੰ ਮੇਘਾ ਰਾਣੀ।
ਹਾਂ,
ਕਿਉਂ ਮਾਰ?
ਤਾਂ ਤੁਹਾਡੇ ਮੁੰਡੇ ਨੇ ਕਦੇ ਕੁਝ ਕਿਹਾ ਨਹੀਂ ਉਹਨਾਂ ਨੂੰ?
ਮੁੰਡਾ ਤਾਂ ਆਪ ਨਾਲ ਲੱਗਿਆ। ਮੈਂ ਕਿਹਾ ਕੋਈ ਖਰਚਾ ਪਾਣੀ ਦੇ ਦਿਓ। ਇਹ ਤੇਰੇ ਅੱਗੇ ਕੀ ਕਵਾਂ ਬੇਟੇ? ਕਹਿੰਦਾ ਮੇਰਾ ਫਲਾਣਾ ਦੀ ਕੜਾ ਲੈ ਲੈ।
ਮਾਰਦੇ ਕਿਉਂ ਹੈ?
ਸਾਨੂੰ ਕੁਛ ਕਹੋ ਨਾ, ਸਾਨੂੰ ਸਾਰੀ ਜਗ੍ਹਾ ਦੇ ਦਿਓ,
ਹਾਂ,
ਮਕਾਨ ਸਾਡਾ ਹਵਾਲਾ ਕਰ ਦਿਓ। ਕਹਿੰਦਾ ਇਹਨਾਂ ਨੂੰ ਕੁੱਟ ਕੁੱਟ ਕੇ ਇੱਦਾਂ ਹੀ ਨਿਕਲਣੇ ਆ, ਕਹਿੰਦਾ ਇੱਦਾਂ ਨਹੀਂ ਨਿਕਲਣਾ ਇਹਨਾਂ।
ਇਹ ਉਮਰ ਤੁਹਾਡੀ ਤੀਰਥ ਯਾਤਰਾ ਯਾਤਰਾ ਕਰਨ ਦੀ ਹੈਗੀ ਹੈ, ਪਰ ਤੁਸੀਂ ਇੱਥੇ ਦਰ ਦਰ ਠੋਕਰੇ ਖਾ ਰਹੇ ਹੋ ਇਨਸਾਫ ਲਈ।
ਫਿਰ ਉਹ ਸੁਣਾਈ ਤਾਂ ਕੋਈ ਨਹੀਂ ਕਰਦੇ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਤੀਸਰੀ ਚੌਥੀ ਵਾਰ ਹੈ, ਤਿੰਨ ਸਾਲ ਪਹਿਲਾਂ
ਤਿੰਨ ਸਾਲ ਤਿੰਨ ਸਾਲ ਪਹਿਲਾਂ ਵੀ ਕੀਤੀ ਸੀ। ਮੁਸ਼ਕਿਲ ਨਾਲ ਟੁੱਟ ਭੱਜ ਕੇ ਮੈਂ ਲੰਗੜਾਂਦਾ ਤੁਰਦਾ ਆਇਆ। ਕੁਰਸੀ 'ਤੇ, ਜਿੱਦਾਂ ਆਹ ਕੁਰਸੀ ਹੈ, ਇਹਦੇ 'ਤੇ ਬਿਠਾ ਕੇ ਦੋ ਜਣੇ ਚੱਕ ਕੇ ਮੈਨੂੰ ਇੱਦਾਂ ਲੈ ਕੇ ਆਏ ਨੇ ਕੁਰਸੀ ਦਾ ਇੱਦਾਂ ਹੀ।
ਇਹਨਾਂ ਨੇ ਦੇਖਿਆ ਹੈ, ਇਸਕੇ ਸਾਹਮਣੇ ਹੀ ਲਿਜਾਈ।
ਕਮਿਸ਼ਨਰ ਸਾਹਿਬ ਉੱਠ ਕੇ ਚਲੇ ਗਏ, ਉੱਧਰ ਚਲੇ ਜਾਓ। ਉੱਧਰ ਬੜੀ ਮੁਸ਼ਕਿਲ ਨਾਲ ਗਿਆ, ਐਪਲੀਕੇਸ਼ਨ ਦਿੱਤੀ ਹੈ, ਕਹਿੰਦੇ ਆਧਾਰ ਦਿਓ। ਮੈਂ ਕਿਹਾ ਆਧਾਰ ਨੰਬਰ ਲਿਖਿਆ ਤਾਂ ਹੋਇਆ। ਕਹਿੰਦਾ ਨਹੀਂ, ਕਾਪੀ ਲਿਆਓ। ਦੁਬਾਰਾ ਆਧਾਰ ਦੀ ਕਾਪੀ ਮੰਗਾ ਕੇ ਦਿੱਤੀ, ਹੋਰ ਦਿੱਤੀ। ਕਹਿੰਦਾ ਮੋਹਰ ਲੱਗ ਗਈ, ਉਹ ਤੁਹਾਡੇ ਮੈਸੇਜ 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 'ਚ ਆਊਗਾ।
ਹੁਣ ਤੁਹਾਨੂੰ ਮੈਸੇਜ ਆਊਗਾ। ਉਹ ਥਾਣੇ ਦੇ ਅੱਗੇ ਧੱਕੇ ਖਾਂਦੇ ਸੀ, ਉਹਦੇ 'ਚ ਫੇਰ ਕਰਤਾ ਚੌੜਾ ਬਾਜ਼ਾਰ,
ਬਸ।
ਕੋਈ ਵੱਡੇ ਅਫਸਰ ਮਿਲੇ? ਕੋਈ ਮਿਲੇ ਤੁਹਾਨੂੰ?
ਕੋਈ ਵੀ ਨਹੀਂ ਮਿਲਿਆ ਸਾਨੂੰ।
ਆਹ ਉਹਦਾ ਰਿਮਾਂਡਰ ਆਇਆ ਸੀ ਪਹਿਲਾਂ, ਪਿਛਲੀ ਵਾਰੀ ਤੇਈ 'ਚ ਦਿੱਤੀ, ਉੱਨੀ ਸੱਤਰ ਬਿਆਲੀ, ਉਹਦਾ ਗਿਆਰਾਂ ਸੱਤ ਤੇਈ ਨੂੰ ਆਇਆ ਸੀ। ਹੈ ਕੁਛ ਕੋਈ ਕਾਰਵਾਈ ਨਹੀਂ ਹੋਈ, ਕੋਈ ਲੈਣਾ ਦੇਣਾ ਨਹੀਂ। ਹਾਰ ਕੇ ਦੁਬਾਰਾ ਹੁਣ ਫੇਰ ਆਏ ਆ ਬਸ ਅੱਜ।
ਹੁਣ ਅੱਜ ਫੇਰ ਉਹਦੇ ਫੇਰ ਉਹ ਨੰਬਰ ਲਾਤਾ ਆ ਚੌੜਾ ਬਾਜ਼ਾਰ ਕੋਤਵਾਲੀ 'ਚ।
ਆਹ ਉੱਥੇ ਜਾਓ, ਕੋਤਵਾਲੀ ਜਾਓ, ਡੀ ਡੀ ਐਸ ਪੀ ਸਾਹਿਬ ਕੋਲ ਜਾਓ, ਹੈਂ, ਹੋਰ ਕੋਈ ਸੁਣਦੇ ਨਹੀਂ।
ਚੜ੍ਹ ਚੜ੍ਹ ਹੁੰਦਾ ਨਹੀਂ, ਉਤਰ ਹੁੰਦਾ।
Ludhiana live ਲਈ ਸੁਰਿੰਦਰ ਸੋਨੀ ਦੀ ਰਿਪੋਰਟ।